ਓਮ ਨਮੋ Sant Sai Lok ਜੀ ਆਏ ਨਮਾ। ਸੰਗਤ ਜੀ, ਅੱਜ ਦੀ ਵੀਡੀਓ ਬਹੁਤ ਹੀ ਗੰਭੀਰ, ਸਾਵਧਾਨੀ ਵਾਲੀ ਅਤੇ ਹਰ ਭਗਤ ਲਈ ਬੇਹੱਦ ਜ਼ਰੂਰੀ ਹੈ। ਅੱਜ ਤੋਂ ਥੋੜ੍ਹੇ ਕੁ ਦਿਨ ਪਹਿਲਾਂ ਬਾਬਾ ਜੀ ਨੂੰ ਮੰਨਣ ਵਾਲਾ ਇੱਕ ਭਗਤ ਮਿਲਿਆ, ਜਿਸ ਦੀ ਹਾਲਤ ਦੇਖ ਕੇ ਕਾਫੀ ਤਰਸ ਵੀ ਆ ਰਿਹਾ ਸੀ ਅਤੇ ਗੁੱਸਾ ਵੀ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਗੁੱਸਾ ਕਿਉਂ ਅਤੇ ਤਰਸ ਕਿਉਂ? ਤਰਸ ਸੰਗਤ ਜੀ ਇਸ ਗੱਲ ਦਾ ਕਿ ਉਸ ਦੀ ਹਾਲਤ ਬਹੁਤ ਹੀ ਨਾਜ਼ੁਕ ਹੋ ਚੁੱਕੀ ਸੀ ਅਤੇ ਗੁੱਸਾ ਇਸ ਗੱਲ ਦਾ ਕਿ ਉਸਨੇ Sant Sai Lok Baba Ji ਦੀ ਜਗ੍ਹਾ ਨਾਲ ਛੇੜਛਾੜ ਕੀਤੀ। ਉਸਨੇ ਆਪਣੀ ਜ਼ਬਾਨ ਤੋਂ ਦੱਸਿਆ ਕਿ ਮੈਂ Sant Sai Lok Baba Ji ਦੀ ਜਗ੍ਹਾ ਆਪਣੇ ਘਰੋਂ ਪੁੱਟ ਦਿੱਤੀ ਸੀ। ਉਸਨੇ ਇਹ ਜਾਣਕਾਰੀ ਵੀ ਦਿੱਤੀ ਕਿ ਇਹ ਗਲਤੀ ਉਸਨੇ ਦੋ ਵਾਰ ਕੀਤੀ, ਪਹਿਲਾਂ ਪਹਿਲੀ ਜਗ੍ਹਾ ਤੋਂ ਪੁੱਟ ਕੇ ਦੂਸਰੀ ਜਗ੍ਹਾ ਤੇ, ਫਿਰ ਦੂਸਰੀ ਜਗ੍ਹਾ ਤੋਂ ਪਹਿਲੀ ਜਗ੍ਹਾ ਤੇ। ਉਹ ਵਿਅਕਤੀ ਗੁਰਾਇਆਂ ਦੇ ਪਾਸ ਇੱਕ ਪਿੰਡ ਦਾ ਰਹਿਣ ਵਾਲਾ ਸੀ। ਕਿਸੇ ਕਾਰਨ ਉਸ ਦਾ ਨਾਮ ਪਤਾ ਅਸੀਂ ਗੁਪਤ ਰੱਖਿਆ। ਉਹ ਜਗ੍ਹਾ ਪੁੱਟਣ ਵਾਲੇ ਦੇ ਘਰ ਵਿੱਚ ਹੋਰ ਕੀ ਕੀ ਘਟਨਾਵਾਂ ਵਾਪਰੀਆਂ, ਇਹ ਸ਼ਬਦਾਂ ਵਿੱਚ ਬਿਆਨ ਕਰਨਾ ਬੇਹੱਦ ਮੁਸ਼ਕਲ ਜਾਪਦਾ ਹੈ। ਜਗ੍ਹਾ ਪੁੱਟਣ ਲੱਗਿਆ ਉਸ ਵਿਅਕਤੀ ਨੇ ਨਾ ਕਿਸੇ ਨੂੰ ਚੰਗੀ ਤਰ੍ਹਾਂ ਪੁੱਛਿਆ, ਜੇ ਕਿਸੇ ਨੂੰ ਥੋੜ੍ਹਾ ਬਹੁਤ ਪੁੱਛਿਆ ਤਾਂ ਅਗਲੇ ਨੇ ਸਹੀ ਰਸਤਾ ਨਹੀਂ ਦੱਸਿਆ, ਨਾ ਅਰਦਾਸ ਕੀਤੀ, ਨਾ ਕਿਸੇ Sant Sai Lok Baba Ji ਦੇ ਸੇਵਾਦਾਰ ਨੂੰ ਪਾਸ ਬਿਠਾਇਆ। ਸਿੱਧਾ ਬਾਬਾ ਜੀ ਦੇ ਸਰੂਪ ਚੁੱਕ ਕੇ ਇੱਕ ਕਮਰੇ ਤੋਂ ਦੂਸਰੇ ਕਮਰੇ ਵਿੱਚ ਰੱਖ ਦਿੱਤੇ, ਫਿਰ ਕੁਝ ਸਮੇਂ ਬਾਅਦ ਦੂਸਰੇ ਕਮਰੇ ਵਿੱਚੋਂ ਵਾਪਸ ਪੁਰਾਣੀ ਜਗ੍ਹਾ ਤੇ ਰੱਖ ਦਿੱਤੇ। ਉਸਨੇ ਸੋਚਿਆ ਕੋਈ ਗੱਲ ਨਹੀਂ, ਬਾਬਾ ਜੀ ਦਿਆਲੂ ਹਨ। ਪਰ ਉਸ ਤੋਂ ਬਾਅਦ ਬਿਮਾਰੀ, ਦਵਾਈਆਂ ਨਾਲ ਕੋਈ ਆਰਾਮ ਨਹੀਂ, ਘਬਰਾਹਟ, ਮਨ ਅਸ਼ਾਂਤ, ਰਾਤ ਦੀ ਨੀਂਦ ਉੱਡ ਗਈ ਅਤੇ ਘਰ ਵਿੱਚ ਨਕਾਰਾਤਮਕ ਊਰਜਾ। ਸੰਗਤ ਜੀ, ਬਾਬਾ ਜੀ ਦੀ ਫੋਟੋ ਜਾਣੀ ਕਿ ਬਾਬਾ ਜੀ ਦੇ ਸਰੂਪ ਸਿਰਫ ਜਗ੍ਹਾ ਨਹੀਂ ਹੁੰਦੀ। ਜਗ੍ਹਾ ਉਹ ਹੁੰਦੀ ਹੈ ਜਿੱਥੇ ਊਰਜਾ ਦਾ ਕੇਂਦਰ, ਆਤਮਿਕ ਤਰੰਗਾਂ, ਨਿਯਮਤ ਕੰਪਨ ਅਤੇ ਅਰਦਾਸਾਂ ਦਾ ਦਰਵਾਜ਼ਾ। ਜਿੱਥੇ ਰੋਜ਼ ਜੋਤ ਜਗਦੀ ਹੋਵੇ, ਉੱਥੇ ਦਿਵਿਆ ਸ਼ਕਤੀ ਜਾਗਰੂਕ ਹੋ ਜਾਂਦੀ ਹੈ। ਉਸ ਜਗ੍ਹਾ ਨੂੰ ਬਦਲਣਾ ਮਾਨੋ ਬਿਨਾਂ ਦੱਸੇ ਰਾਹ ਬਦਲਣਾ ਹੁੰਦਾ ਹੈ। ਸੰਗਤ ਜੀ, Baba Ji ਦੀ ਜਗ੍ਹਾ ਬਿਨਾਂ ਵਿਧੀ ਬਦਲੀ ਊਰਜਾ ਦਾ ਸੰਤੁਲਨ ਟੁੱਟਦਾ ਹੈ, ਮਨ ਅਸ਼ਾਂਤ ਰਹਿੰਦਾ ਹੈ, ਸਰੀਰਕ ਬਿਮਾਰੀਆਂ, ਡਰਾਉਣੇ ਸੁਪਨੇ ਅਤੇ ਘਰ ਵਿੱਚ ਬੇਵਜ੍ਹਾ ਤਕਰਾਰ। ਸੰਗਤ ਜੀ, ਤੁਸੀਂ ਕੀ ਸੋਚਦੇ ਹੋ ਕਿ ਇਹ ਜੇਕਰ ਸੰਗਤ ਨੇ ਗਲਤੀ ਕੀਤੀ ਹੈ ਤਾਂ ਕੀ ਬਾਬਾ ਜੀ ਸਜ਼ਾ ਦਿੰਦੇ ਹਨ?
ਨਹੀਂ, ਇਹ ਚੇਤਾਵਨੀ ਹੁੰਦੀ ਹੈ ਜੋ ਤੁਸੀਂ ਗਲਤੀ ਕਰਦੇ ਹੋ। ਬਾਬਾ ਜੀ ਕਦੇ ਨੁਕਸਾਨ ਨਹੀਂ ਕਰਦੇ, ਉਹ ਸੰਕੇਤ ਹੁੰਦੇ ਹਨ, ਕਿਉਂਕਿ ਮਰਿਆਦਾ ਟੁੱਟੀ ਹੈ, ਵਿਧੀ ਨਹੀਂ ਮੰਨੀ ਗਈ, ਧੀਰਜ ਨਹੀਂ ਰੱਖਿਆ ਗਿਆ। ਸੰਗਤ ਜੀ, ਨੜਿੰਨਵੇਂ ਪਰਸੈਂਟ ਇਹੀ ਹੁੰਦਾ ਹੈ ਕਿ Baba Ji di jaga badalni ਨਹੀਂ ਚਾਹੀਦੀ, ਨਾ ਹੀ ਆਪਾਂ ਬਦਲ ਸਕਦੇ ਹਾਂ। ਇੱਕ ਪਰਸੈਂਟ ਉਹ ਹੈ ਜੇ ਬਾਬਾ ਜੀ ਦੀ ਰਜ਼ਾ ਹੋਵੇ, ਬਾਬਾ ਜੀ ਦਾ ਇਸ਼ਾਰਾ ਮਿਲੇ ਤਾਂ ਹੀ ਜਗ੍ਹਾ ਬਦਲੀ ਜਾ ਸਕਦੀ ਹੈ। ਬਾਬਾ ਜੀ ਦੀ ਕਿਰਪਾ ਨਾਲ ਦੱਸ ਰਹੇ ਹਾਂ ਕਿ ਹਮੇਸ਼ਾ ਇਹੀ ਕੋਸ਼ਿਸ਼ ਕਰੋ ਕਿ ਜਗ੍ਹਾ ਜਿੱਥੇ ਹੈ ਹਮੇਸ਼ਾ ਉੱਥੇ ਹੀ ਰਹੇ, ਪਰ ਫਿਰ ਵੀ ਜੇਕਰ ਤੁਸੀਂ ਇੱਕ ਕੋਸ਼ਿਸ਼ ਕਰਨੀ ਹੈ ਤਾਂ ਇਸ ਤਰ੍ਹਾਂ ਕਰ ਸਕਦੇ ਹੋ। ਪਹਿਲਾਂ ਸੱਤ ਦਿਨ ਅਰਦਾਸ ਕਰੋ, ਬਾਬਾ ਜੀ ਤੋਂ ਮਨ ਵਿੱਚ ਆਗਿਆ ਮੰਗੋ, ਜੋਤ ਜਗਾ ਕੇ ਪੁੱਛੋ। ਵੈਸੇ ਤਾਂ ਨੜਿੰਨਵੇਂ ਪਰਸੈਂਟ ਬਾਬਾ ਜੀ ਨੇ ਆਗਿਆ ਨਹੀਂ ਦੇਣੀ, ਫਿਰ ਵੀ ਜੇਕਰ ਖੁਸ਼ ਹੋ ਕੇ ਬਾਬਾ ਜੀ ਆਗਿਆ ਦਿੰਦੇ ਹਨ ਤਾਂ ਫਿਰ ਸ਼ੁਭ ਮਹੂਰਤ ਦੇਖੋ, ਪੂਰੀ ਵਿਧੀ ਨਾਲ ਸਥਾਨ ਬਦਲੋ, ਪਹਿਲਾਂ ਜਗ੍ਹਾ ਸ਼ੁੱਧ ਕਰੋ, ਬਾਅਦ ਵਿੱਚ ਭੋਗ ਲਗਾਓ। ਵੈਸੇ ਅਸੀਂ ਬਾਬਾ Sant Sai Lok ਜੀ ਦੇ ਸੇਵਾਦਾਰ ਹੋਣ ਦੇ ਨਾਤੇ ਸਭ ਸੰਗਤਾਂ ਨੂੰ ਬਾਬਾ ਜੀ ਦੀ ਕਿਰਪਾ ਨਾਲ ਇਹੀ ਸਲਾਹ ਦਿੰਦੇ ਹਾਂ ਕਿ ਜੋ ਇਸ ਭਗਤ ਨੇ ਜਗ੍ਹਾ ਨੂੰ ਬਿਨਾਂ ਆਗਿਆ ਬਦਲਣ ਦੀ ਅਹਿਮ ਕੋਸ਼ਿਸ਼ ਕੀਤੀ, ਕੋਈ ਹੋਰ ਭਗਤ ਨਾ ਕਰੇ। ਬਾਕੀ ਜੋ ਇਸ ਭਗਤ ਨਾਲ ਹੋਇਆ ਜਾਂ ਉਸ ਭਗਤ ਨੇ ਕੀਤਾ, ਉਸ ਬਾਰੇ ਆਪਾਂ ਤਾਂ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਬੱਚੇ ਨੂੰ ਤੰਦਰੁਸਤ ਕਰੋ ਅਤੇ ਉਸ ਦੀ ਗਲਤੀ ਮੁਆਫ ਕਰਨ। Jai Sant Sai Lok Ji. ਇਸ ਚੈਨਲ ਤੇ ਹਾਜ਼ਰੀ ਭਰਨ ਆਈਆਂ ਸਭ ਰੂਹਾਂ ਲਈ ਅਸੀਂ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਸਭ ਸੰਗਤਾਂ ਨੂੰ ਹਮੇਸ਼ਾ ਆਪਣੇ ਚਰਨਾਂ ਵਿੱਚ ਸਥਾਨ ਦੇਣ। ਸੰਗਤ ਜੀ, ਵੀਡੀਓ ਛੋਟੀ ਹੋ ਸਕਦੀ ਹੈ, ਪਰ ਇਸ ਵਿੱਚ ਜੋ ਸੰਦੇਸ਼ ਹੈ ਉਹ ਬਹੁਤ ਹੀ ਵੱਡਾ ਹੈ, ਜੋ ਕਿ ਹਰ ਸੰਗਤ ਜੀ ਨੂੰ ਆਪਣੇ ਲੜ ਬੰਨ੍ਹ ਲੈਣਾ ਚਾਹੀਦਾ ਹੈ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ ਅਤੇ ਹਰ ਭਗਤ ਤੱਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਕੋਈ ਵੀ ਇਹੋ ਜਿਹੀ ਗਲਤੀ ਨਾ ਕਰ ਸਕੇ ਜੋ ਅੱਜ ਦੀ ਵੀਡੀਓ ਵਾਲੇ ਭਗਤ ਨੇ ਕੀਤੀ ਹੈ। ਅਤੇ ਕਮੈਂਟ ਬਾਕਸ ਵਿੱਚ ਜੈ Sant Sai Lok Ji ਜ਼ਰੂਰ ਲਿਖਣਾ। ਹਰ ਉਹ ਨਵੀਂ ਰੂਹ ਜੋ ਪਹਿਲੀ ਵਾਰ ਇਸ ਚੈਨਲ ਤੇ ਹਾਜ਼ਰੀ ਭਰਨ ਆਈ ਹੈ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਕਿ Madhar Multimedia ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਜੈਕਾਰਾ Sant Sai Lok Ji ਦਾ, ਬੋਲ ਸੱਚੇ ਦਰਬਾਰ ਦੀ ਜੈ।